ਤੇ ਤੁਹਾਨੂੰ ਲੱਗਦਾ ਵੀ ਟੈਲੀਪੈਥੀ ਕੰਮ ਕਰਦੀ ਹੈ?
Yeah, I think so, something ਹੈ ਨਾ। ਅਸੀਂ ਹੁਣ ਚਾਰ ਭੈਣ ਭਰਾ ਆ, ਮੁਸ਼ਕਲਾਂ ਬਹੁਤ ਦੇਖੀਆਂ। ਮੈਂ ਕਿਹਾ ਮੈਂ ਤਾਂ ਸੰਖ ਵਜਾ ਕੇ ਸਾਰੇ ਪਿੰਡ ਨੂੰ ਮੈਂ ਉਠਾਇਆ ਕਰਨਾ।
ਉਠਾਇਆ ਕਰਨਾ, ਅੱਛਾ।
ਮੈਂ ਨਾ 2 ਕੁ ਵੀਕਾਂ ਤਾਂ ਇਦਾਂ ਹੀ ਰਹੀ ਬਈ ਵਾਓ, ਤੇਰਾ ਸਵਰਗ ਇੰਨਾ ਸੋਹਣਾ। ਵੀ ਜਦੋਂ ਆਪਾਂ ਆਪਣੀ ਲੇਨ ਦੇ ਵਿੱਚ ਰਹੀਏ, ਹੈ ਨਾ, ਕਿਸੇ ਨਾਲ ਮੁਕਾਬਲਾ ਨਾ ਕਰੋ, ਆਪਦੀ ਲੇਨ ਵੀ ਮੈਂ ਕਿਉਂ ਆਈ ਹਾਂ ਇੱਥੇ। ਹੁਣ ਆਪਾਂ ਗੱਲ ਕਰ ਰਹੇ ਹਾਂ, ਆਹ ਇੰਟਰਵਿਊ ਕਰ ਰਹੇ ਹਾਂ, ਕਿਉਂ ਕਰ ਰਹੇ ਹਾਂ? ਡੋਮੈਸਟਿਕ ਵਾਇਲੈਂਸ ਹੋਵੇ, ਸਬਸਟੈਂਸ ਅਬਿਊਜ਼ ਹੋਵੇ, ਸੀਨੀਅਰ ਆਈਸੋਲੇਸ਼ਨ ਹੋਵੇ, ਉਹਨਾਂ ਦੀ ਮਦਦ ਕੀਤੀ ਹੈ to help them with housing, groceries, babysitting. ਜਿਹੜੇ ਬੱਚੇ ਆ ਨਾ, ਉਹ ਤੁਹਾਡੇ ਥਰੂ ਆਉਂਦੇ ਆ ਪਰ ਉਹ ਤੁਹਾਡੇ ਨਹੀਂ ਹੁੰਦੇ।
ਵਿਮਨ ਇੱਕ ਬੜਾ ਵਧੀਆ ਨੈਟਵਰਕ ਸਾਡੀਆਂ ਔਰਤਾਂ ਦੇ ਵਾਸਤੇ ਹਿਡਨ ਵੈਲਥ ਪਲਾਨ ਕਰ ਰਿਹਾ। ਕਦੋਂ ਆ, ਕੀ ਤਰੀਕ ਆ?
February 28th, 2 ਘੰਟਿਆਂ ਵਾਸਤੇ ਹੈ, from 5 to 7 o'clock, ਜਿੱਥੇ ਅਸੀਂ ਅਨਾਉਂਸ ਕਰਾਂਗੇ ਵੀ ਇਹ ਪ੍ਰੋਗਰਾਮ ਦੇ ਵਿੱਚ ਕੀ ਕੀ ਤੁਸੀਂ ਐਕਸਪੈਕਟ ਕਰ ਸਕਦੇ ਹੋ।
ਤਪਸ਼ ਆਖਣ ਜਾਂ ਲੋ ਆਖਣ, ਉਹਨੂੰ ਇਤਰਾਜ਼ ਕਿਉਂ ਹੋਵੇ ਕਿ ਅਗਨੀ ਜੁਗਨੂਆਂ ਦੇ ਬਿਆਨ ਦੀ ਮੁਹਤਾਜ ਕਿਉਂ ਹੋਵੇ। ਭੰਵਰਿਆਂ ਦੀ ਹਰ ਇੱਕ ਬੈਠਕ ਇਹੋ ਮੁੱਦਾ ਉਠਾਉਂਦੀ ਹੈ, ਉਹਨਾਂ ਦੇ ਹੁੰਦਿਆਂ ਤਿਤਲੀ ਦੇ ਸਿਰ ਤੇ ਤਾਜ ਕਿਉਂ ਹੋਵੇ। TRUE TALKS WITH JOT ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਔਰ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਮਾਜ ਦੇ ਵਿੱਚ ਵਿਚਰਦਿਆਂ ਅਕਸਰ ਇਹੋ ਜਿਹੇ ਚਿਹਰੇ ਤੁਹਾਨੂੰ ਮਿਲ ਜਾਂਦੇ ਆ ਜਿਹੜੇ ਚਿਹਰੇ ਬੜੇ ਖਾਸ ਹੁੰਦੇ ਆ, ਕਿਉਂਕਿ ਉਹਨਾਂ ਚਿਹਰਿਆਂ ਦੇ ਪਿੱਛੇ ਇੱਕ ਸੋਚ, ਇੱਕ ਮਕਸਦ ਬੜਾ ਸੋਹਣਾ ਹੁੰਦਾ ਹੈ। ਤੇ ਅੱਜ ਸਾਡੇ ਨਾਲ ਨੇ ਹਿਡਨ ਵੈਲਥ ਦੇ ਫਾਊਂਡਰ ਕਿਰਨ ਬਰਾੜ, ਜਿਹੜੇ ਕਿ ਕੰਮਾਂ ਕਾਜਾਂ ਦੇ ਨਾਲ ਨਾਲ, ਪਰਿਵਾਰਕ ਦੇਖ ਰੇਖ ਦੇ ਨਾਲ ਨਾਲ ਇੱਕ ਇਹੋ ਜਿਹੀ ਸੰਸਥਾ ਚਲਾਉਂਦੇ ਆ ਜਿਹੜੀ ਸੰਸਥਾ ਬਹੁਤ ਵੱਡੇ ਕਾਰਜ ਕਰਦੀ ਆ ਔਰ ਲੋਕਾਂ ਦੀ ਭਲਾਈ ਕਰਦੀ ਆ। ਕਿਰਨ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Jot.
ਕੀ ਹਾਲ ਚਾਲ ਤੁਹਾਡਾ?
ਹਾਂ, ਬਹੁਤ ਵਧੀਆ। How are you?
Good good. ਕਿਵੇਂ ਚੱਲ ਰਹੀ Life?
Yeah, we match. <laughs> I know.
ਮੈਂ ਕਹਿਣ ਹੀ ਲੱਗੀ ਸੀ ਤੁਹਾਨੂੰ ਵੀ ਤੁਹਾਨੂੰ ਕਿਹਨੇ ਦੱਸਿਆ?
ਨਾਲੇ ਪਲੈਨਿੰਗ ਵੀ ਨਹੀਂ ਕੀਤੀ ਆਪਾਂ।
ਤੇ ਤੁਹਾਨੂੰ ਲੱਗਦਾ ਵੀ ਟੈਲੀਪੈਥੀ ਕੰਮ ਕਰਦੀ ਹੈ?
Yeah, I think so. Something, ਹੈ ਨਾ?
ਹਾਂਜੀ।
It's a good sign. Good sign.
ਸੋ ਕਿਰਨ, ਆਪਣੇ ਬਾਰੇ ਥੋੜਾ ਜਿਹਾ ਦੱਸੋ ਕੁਛ। ਕਿਰਨ ਬਰਾੜ ਕਿੱਥੋਂ ਦੇ ਜੰਮੇ ਆ, ਕਿੱਥੇ ਆ ਗਏ, ਪੜ੍ਹਾਈਆਂ ਲਿਖਾਈਆਂ ਕਿਵੇਂ ਹੋਈਆਂ ਤੇ ਹਿਡਨ ਵੈਲਥ ਹੀ ਕਿਉਂ?
ਸੋ ਮੈਂ ਐਕਚੁਅਲੀ ਇੰਡੀਆ ਤੋਂ, ਅਸੀਂ ਮੈਨੂੰ ਪਤਾ ਮੈਂ ਨਾਥੇ ਵਾਲੇ ਤੋਂ ਆ।
ਨਾਥੇ ਵਾਲਾ ਜ਼ਿਲ੍ਹਾ ਕਿਹੜਾ ਹੈ? ਮੋਗਾ?
ਫਰੀਦਕੋਟ ਜ਼ਿਲ੍ਹਾ ਹੈ।
ਫਰੀਦਕੋਟ ਜ਼ਿਲ੍ਹਾ। ਠੀਕ ਹੈ ਜੀ।
ਹਾਂ, ਮੋਗੇ ਦੇ ਨੇੜੇ ਹੈ। ਸੋ ਇੰਨਾ ਵੱਧ ਮੈਨੂੰ ਆਬਵੀਅਸ ਮੈਂ ਬਹੁਤ ਛੋਟੀ ਸੀਗੀ ਜਦੋਂ ਆਈ ਹਾਂ।
ਇਹ ਤੋਂ ਵੱਧ ਨਹੀਂ ਪਤਾ। ਹਾਂ ਹਾਂ
ਤੇ ਜਦੋਂ ਅਸੀਂ 1979 ਦੇ ਵਿੱਚ ਆਏ ਹਾਂ, ਸੋ ਲੇਟ 70s, ਤੇ ਮਮ ਡੈਡ ਫਾਰਮਲ ਪੜ੍ਹਾਈ ਹੈ ਨਹੀਂ ਸੀ। ਅਸੀਂ ਹੁਣ ਚਾਰ ਭੈਣ ਭਰਾ ਭਰਾ ਹੈ, ਹਨਾ? ਦੋ ਮੇਰੀਆਂ ਭੈਣਾਂ ਹੈ, ਇੱਕ ਬ੍ਰਦਰ ਹੈ। ਤੇ ਮੁਸ਼ਕਲਾਂ ਬਹੁਤ ਦੇਖੀਆਂ, ਰਾਈਟ?
ਅੱਛਾ ਜੀ।
ਯਾ, ਪਰ ਇੱਕ ਸਭ ਤੋਂ ਵਧੀਆ ਮੇਰਾ ਗਿਫਟ, ਮੈਨੂੰ ਜਿਹੜਾ ਗਿਫਟ ਮਿਲਿਆ ਨਾ, it was by my mother.
ਵਾਹ ਜੀ।
ਤੇ ਉਹਨੇ ਜਿਹੜੀ ਸਪਿਰਚੁਅਲਿਟੀ ਹੈ ਨਾ ਸਾਡੇ ਵਿੱਚ ਇਨਗ੍ਰੇਨਡ ਹੀ ਕਰਤੀ ਸੀ। ਸਪੈਸ਼ਲੀ ਮੈਨੂੰ ਯਾਦ ਆ, 6 ਸਾਲਾਂ ਦੀ ਮੇਰੇ ਮਾਮ ਨੇ ਮੈਨੂੰ ਪਤਾ ਨਹੀਂ, ਮੈਂ I guess I was always curious ਨਾ ਵੀ ਰੱਬ ਕੀ ਚੀਜ਼ ਹੈ। ਉਹਨਾਂ ਨੇ ਮੈਨੂੰ ਕਹਿਣਾ ਵੀ ਤੂੰ ਨਾ ਰੱਬ ਨੂੰ ਬਹੁਤ ਛੇਤੀ ਪਾ ਲੇਂਗੀ, ਹਨਾ, ਨਿਆਣੇ ਵਾਸਤੇ ਤੇ ਤਾਂ ਵੀ ਆਈ ਵਾਸ ਲਾਈਕ ਯੈਸ, ਇਹ ਰੱਬ ਮਿਲੂਗਾ, ਮੈਂ ਰੱਬ ਨੂੰ ਪਾਉਣਾ ਹੀ ਪਾਉਣਾ ਹੈ ਤੇ ਇਹ ਰੱਬ ਹੈ ਕੀ ਚੀਜ਼, ਹੈ ਨਾ।
ਉਹ ਅੱਛਾ, ਰੱਬ ਮਿਲੂਗਾ ਮੈਨੂੰ। ਹਾਂ, ਵਾਹ ਜੀ ਵਾਹ।
ਤੇ ਉਦੋਂ ਵਧੀਆ ਇੱਕ ਨਾ, I want ਸੇ ਪਿਆਰੀ ਜਿਹੀ ਸਟੋਰੀ ਹੈ ਇਹ, ਪਰ ਹੈ ਵੀ ਅ ਲਿਟਲ ਇਨੋਸੈਂਟ, ਪਰ ਕਹਿੰਦੇ ਨਹੀਂ ਹੁੰਦੇ ਉਹ ਸੰਖ ਨਹੀਂ ਵਜਾਉਂਦੇ ਹੁੰਦੇ ਆਪਣੇ ਪਿੰਡਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ,
ਸੋ ਮੈਂ ਕਿਹਾ ਮੈਂ ਤਾਂ ਸੰਖ ਵਜਾ ਕੇ ਸਾਰੇ ਪਿੰਡ ਨੂੰ ਮੈਂ ਉਠਾਇਆ ਕਰਨਾ ਹੈ ਨਾ।
ਠਾਇਆ ਕਰਨਾ। ਅੱਛਾ, ਉਹ ਮੈਨੂੰ ਲੱਗਦਾ ਵਜਾਉਣਾ ਔਖਾ ਵੀ ਬਹੁਤ ਹੁੰਦਾ ਹੈ ਨਾ?
ਸੋ ਮੈਂ ਵੈਲ, ਹੁਣ ਸਿੱਖਿਆ, ਹੁਣ ਤਾਂ ਮੈਨੂੰ ਆਈ ਨੋ ਤਰੀਕਾ ਹੈਗਾ ਹੈ, ਜੇ ਤੁਹਾਨੂੰ ਕੋਈ ਸਿਖਾਵੇ, ਮੈਂ ਲੈ ਕੇ ਆਊ, ਮੇਰੇ ਘਰੇ ਪਿਆ ਹੈਗਾ ਹੈ।
ਉਹ ਅੱਛਾ, ਹਾਂ ਹਾਂ, ਠੀਕ ਹੈ ਜੀ।
ਸੋ ਮੈਂ ਕਿਹਾ ਮੈਂ ਸੰਖ ਵਜਾਉਣਾ ਹੈ ਨਾ।
ਹੂੰ
ਸੋ ਉੱਥੇ ਆਪਣੇ ਗੁਰਦੁਆਰੇ, ਮੈਂ ਨਾਲੇ ਨਿੱਕੀ ਜਿਹੀ ਸੀਗੀ, ਤੇ ਉਹ ਕਹਿੰਦੇ ਚਲੋ ਸੰਖ ਵਜਾ ਸਕਦੀ ਹਾਂ, ਦੁੱਧ ਰੋਜ਼ ਸਵੇਰੇ ਉੱਠ ਕੇ ਆਉਣਾ ਪੈਣਾ ਤੁਹਾਨੂੰ ਨਾ।
ਹੂੰ, ਅੱਛਾ,
ਜਦ ਮੈਂ ਇੱਕ ਦਿਨ ਨਾ ਭੁੱਲਦੀ ਨਹੀਂ, ਮੈਂ ਜਾਂਦੀ ਸੀ, ਮੈਂ ਦੁੱਧ ਹੱਥ ਦੇ ਵਿੱਚ, ਮੈਂ ਨਾਲੇ ਰੱਬ ਦੇ ਨਾਲ ਗੱਲਾਂ ਆਪਦੀ ਸੋ ਗੱਲਾਂ ਹੀ ਕਰਦੇ ਰਹਿੰਦੇ ਹਾਂ, ਰਾਈਟ।
ਗੱਲਾਂ ਕਰ ਰਹੇ ਸੀ।
ਸੋ ਜਿਵੇਂ ਸਵਾਲ ਨਹੀਂ ਆਉਂਦਾ ਹੁੰਦਾ ਵੀ ਕੀ ਮੰਗਦੀ ਤੂੰ, ਹਨਾ ਬਈ ਇੱਦਾਂ ਜਿਹਾ, ਮੈਨੂੰ ਹੁਣ ਪੱਕਾ ਪਤਾ ਨਹੀਂ, ਨਿਆਣੀ ਸੀ, ਰਾਈਟ, ਪਰ ਮੈਨੂੰ ਯਾਦ ਹੈ ਵੀ ਮੈਂ ਕਿਹਾ ਹਾਂ ਬਈ ਮੈਨੂੰ ਕੋਈ ਟ੍ਰਿਕ ਕਰ ਰਿਹਾ ਵੀ ਮੈਂ ਕੀ ਮੰਗਦੀ, ਮੈਂ ਜਾਣਨਾ, ਤੈਨੂੰ ਜਾਣਨਾ ਚਾਹੁੰਦੀ ਹਾਂ ਤੇ ਮੈਂ ਤੇਰਾ ਸਵਰਗ ਦੱਸ ਮੈਨੂੰ, ਉਹ ਦੇਖਣਾ ਚਾਹੁੰਦੀ ਹਾਂ।
ਹੂੰ, ਅੱਛਾ ਅੱਛਾ ਅੱਛਾ, ਵਾਹ ਜੀ ਵਾਹ।
ਤੇ ਬਸ ਫਿਰ ਇਹੀ ਕਰਦੇ ਕਰਦੇ ਉਹ ਸੰਖ ਮੈਥੋਂ ਵੱਜਿਆ ਹੀ ਨਹੀਂ, ਹਨਾ।
ਹੂੰ,
<laughs> ਸੋ ਅੰਦਰੋਂ ਤਾਂ ਮੈਨੂੰ ਇਹ ਸੀ ਵੀ ਚੱਲ ਵੀ I disappointed God or whatever, ਹੈ ਨਿਆਣੇ ਨੂੰ ਹੁੰਦਾ ਵੀ ਮੈਂ ਕੋਸ਼ਿਸ਼ ਕਰਾਂਗੀ।
ਹਾਂ,
ਬਟ ਐਨੀਵੇਜ਼, ਉਹ ਦਿਨ ਤੋਂ ਬਾਅਦ ਨਾ 2 ਕੁ ਵੀਕਾਂ ਬਾਅਦ ਆਈ ਰਿਮੈਂਬਰ ਮਾਈ ਮਮ, ਉਹ ਉਹਨਾਂ ਸਾਨੂੰ ਵੀਸਾ ਮਿਲਿਆ ਸੀ, ਉਹ ਕਹਿ ਰਹੇ ਸੀ ਵੀ ਉਹ ਸਾਨੂੰ ਵੀਸਾ ਮਿਲ ਗਿਆ, ਵੀਸਾ ਮਿਲ ਗਿਆ, ਹੈ ਨਾ।
ਹੂੰ, ਅੱਛਾ ਜੀ,
ਮੈਂ ਮਾਮ ਨੂੰ ਕਿਹਾ, ਮੈਂ ਕਿਹਾ ਵੀ ਮਾਮ ਵੀ ਵੀਸਾ ਇਹਦਾ ਮਤਲਬ ਕਿ ਆਪਾਂ ਕਿੱਥੇ? ਕਹਿੰਦੀ ਆਪਾਂ ਅਮਰੀਕਾ ਜਾਣਾ।
ਅੱਛਾ
ਕੁਦਰਤੀ ਨਾ ਇੱਕ ਜਹਾਜ਼ ਜਾ ਰਿਹਾ ਸੀ, ਮਾਮ ਨੇ ਤਾਂ ਜਹਾਜ਼ ਵੱਲ ਇਸ਼ਾਰਾ ਕੀਤਾ, ਪਰ ਮੈਨੂੰ ਇਹ ਸੀ, ਮੈਂ ਕਿਹਾ ਰੱਬ ਕੋਲੇ ਜਾਣਾ ਆਪਾਂ?
ਅੱਛਾ, ਹਾਂ ਹਾਂ, ਅੱਛਾ,
ਤੇ ਕਹਿੰਦੀ ਹਾਂ ਰੱਬ ਕੋਲੇ ਜਾਣਾ। ਸੋ ਤੁਸੀਂ ਹੁਣ ਸੋਚੋ, ਉਦੋਂ ਹੀ ਨਾ ਵਿਸ਼ਵਾਸ ਹੈ ਜਿਹੜਾ ਤੁਹਾਡਾ ਪੱਕਾ ਨਹੀਂ ਹੁੰਦਾ।
ਬਿਲਕੁਲ, ਹਾਂ,
ਤੇ ਉਦੋਂ ਬਾਅਦ ਗੱਲ ਇਹ ਹੋਈ ਵੀ ਉੱਥੇ ਹੁਣ ਪਿੰਡ ਦੇ ਵਿੱਚ ਬਿਜਲੀ ਆਪਣੀ ਬਹੁਤ ਘੱਟ ਆਉਂਦੀ ਹੁੰਦੀ ਸੀ, ਹਨਾ।
ਹੂੰ ਹੂੰ,
ਸੋ ਤੁਸੀਂ ਇਮੈਜਿਨ ਕਰੋ ਇੱਕ ਬੱਚਾ ਸੈਨ ਫਰਾਂਸਿਸਕੋ ਰਾਤ ਨੂੰ ਪਲੇਨ ਦੇ ਵਿੱਚ ਸੈਨ ਫਰਾਂਸਿਸਕੋ ਤਰਦਾ ਹੋਏ, ਤਾਰੇ ਹੀ ਤਾਰੇ ਦਿਸਦੇ।
ਅੱਛਾ,
ਜਦੋਂ ਤੁਸੀਂ ਇੱਥੇ ਆਓ ਤਾਂ ਤੁਹਾਨੂੰ ਗੋਰੇ ਦਿਸੇ, ਹਨਾ, ਕਾਲੇ ਦਿਸੇ, ਲਾਈਟ, ਅੱਖਾਂ ਕਿਸੇ ਦੀਆਂ ਹੋਰ ਕਲਰ, ਸਮੈਲ।
ਹਾਂ, ਔਰ ਲਾਈਟਿੰਗ ਬੜੀ ਦਿੰਦੀ ਤੁਹਾਨੂੰ ਜਾਈ ਤੇ ਬੈਠੇ ਕਲਰ ਦੀਆਂ। ਆ
ਤੇ ਮੈਂ ਨਾ 2 ਕੁ ਵੀਕਾਂ ਤਾਂ ਇੱਦਾਂ ਹੀ ਰਹੀ ਵੀ ਵਾਓ ਤੇਰਾ ਸਵਰਗ ਇੰਨਾ ਸੋਹਣਾ, ਹਨਾ। ਇਹ ਮੈਨੂੰ ਸਭ ਤੋਂ ਜੇ ਇਹ ਅਨਮੋਲ ਗਿਫਟ ਸੀ ਜਿਹੜਾ ਮੈਨੂੰ ਮਿਲਿਆ।
ਵਾਹ ਜੀ ਵਾਹ,
ਇਹ ਨਾ ਬਲੀਫ ਤੁਹਾਡੀ ਪੈ ਜਾਂਦੀ ਹੈ।
ਵਾਹ ਜੀ ਵਾਹ,
ਤੇ ਅੱਜ ਮੈਂ ਇਹ ਕਹਿ ਸਕਦੀ ਹਾਂ ਬਈ ਯੈਸ, ਵੀ ਆਹ ਜਿਹੜਾ ਰੱਬ ਦਾ ਖੇਡ ਹੈ ਸਾਰਾ, I really do believe we I know what God is.
ਵਾਹ,
I love living my life, and ਨਾ ਹੀ ਮੈਂ ਕਿਤੇ ਐ ਸੋਚ ਸਕਦੀ ਸੀ like wow, but ਇਹ ਬਲੀਫ ਜਿਹੜੀ ਹੈ, ਇਹਦੇ ਵਾਸਤੇ ਮੈਂ ਬਹੁਤ ਗ੍ਰੇਟਫੁਲ ਹਾਂ। ਇਹ ਵੀ ਮੇਰੀ ਮਾਂ ਤੋਂ ਆਈ, ਸੋ ਸਪਿਰਚੁਅਲਿਟੀ ਹੈ ਨਾ।
ਹੂੰ ਹੂੰ ਹੂੰ
ਸੋ ਚਲੋ ਇੱਥੇ ਤਕਲੀਫਾਂ ਦੇਖੀਆਂ, ਪਰ ਉਹ ਵੀ ਉਹਦੇ ਨਾਲ ਤੁਸੀਂ ਕਹਿੰਦੇ ਫੇਕ it till you make it.
ਨਜਿੱਠ ਲੀਆਂ।
ਹਾਂਜੀ, ਸੋ ਉਹ ਨਿਕਲਦੇ ਆਏ ਅਸੀਂ। ਸੋ ਤੁਸੀਂ ਹਿਡਨ ਵੈਲਥ ਬਾਰੇ ਪੁੱਛਿਆ ਸੀ ਵੀ ਇਹ ਨਾਲੇ ਪਹਿਲਾਂ ਤਾਂ ਵੀ ਇਹ ਨਾਮ ਕਿੱਥੋਂ ਆਇਆ ਹੈ।
ਜੀ, ਬੜਾ ਬੜਾ ਵੱਖਰਾ ਜਿਹਾ ਨਾਂ ਹੈ ਹਿਡਨ ਵੈਲਥ।
ਹਾਂ, ਸੋ ਹਿਡਨ ਵੈਲਥ ਇਹੀ ਹੈ ਵੀ ਇਹ ਜਿਹੜੀ ਚੀਜ਼ ਆਪਾਂ ਨੂੰ ਦਿਸਦੀ ਨਹੀਂ ਹੈ ਨਾ, ਖਜ਼ਾਨਾ ਨਹੀਂ ਆਪਣਾ ਪੱਕਾ ਖਜ਼ਾਨਾ ਤਾਂ ਆਪਾਂ ਉਹ ਹੈ ਜਿਹੜਾ ਆਪਣਾ ਅੰਦਰ ਚੱਲ ਰਿਹਾ ਹੈ ਨਾ, ਜਿਹੜਾ ਆਪਾਂ ਸਿੰਕ ਕਰਕੇ, I don't know how to say it clearly more in Punjabi, but co-creating.
ਕੀ ਹੈ ਹਿਡਨ ਵੈਲਥ? ਵਾਓ, ਆਏ ਹਾਏ। ਹੂੰ ਹੂੰ
How do you co-create?
ਹੂੰ
ਇਹ ਦਿਸਦਾ ਨਹੀਂ, ਇਹਨੂੰ ਆਪਾਂ ਹੱਥ ਨਹੀਂ ਲਾ, ਤਾਰਾਂ ਕਿਵੇਂ ਜੁੜਦੀਆਂ ਤੇ ਫਿਰ ਕਰਿਸ਼ਮੇ ਕਰਿਸ਼ਮੇ ਹੁੰਦੇ ਰਹਿੰਦੇ।
ਤਾਰਾਂ ਕਿਵੇਂ ਜੁੜਦੀਆਂ ਹਨਾ? ਹਾਂ, ਹਾਏ ਹਾਏ ਹਾਏ, ਵਾਹ ਜੀ ਵਾਹ।
ਆਨੈਸਟਲੀ ਇਹ ਮੈਂ ਪੱਕਾ ਜਾਣਦੀ ਹਾਂ ਵੀ ਜਦੋਂ ਆਪਾਂ ਆਪਣੀ ਲੇਨ ਦੇ ਵਿੱਚ ਰਹੀਏ ਹੈ ਨਾ, ਕਿਸੇ ਨਾਲ ਮੁਕਾਬਲਾ ਨਾ ਕਰੋ, ਆਪਦੀ ਲੇਨ ਵੀ ਮੈਂ ਕਿਉਂ ਆਈ ਹਾਂ ਇੱਥੇ, ਆਪਣਾ ਮਕਸਦ ਕੀ ਹੈ, ਪੂਰਾ ਤੁਹਾਡਾ ਕੋਈ ਮਕਸਦ ਹੈ ਜੇ ਤੁਸੀਂ ਇੱਥੇ ਹੈਗੇ ਹੋ ਹਨਾ।
ਹੂੰ
ਆਪਾਂ ਹੁਣ ਆਪਣੀ ਲੱਤਾਂ ਹੱਥਾਂ ਦੀਆਂ ਲਕੀਰਾਂ, ਆਪਣੀ ਤੁਰਨਾ ਬਹਿਣਾ, ਕਿਸੇ ਨਾਲ ਗੱਲ ਕਰਨੀ ਵੱਖਰੀ ਹੁੰਦੀ ਆ।
ਹੂੰ ਹੂੰ
ਜਿਹੜੇ ਜੁੜਵੇ ਹੁੰਦੇ ਆ ਉਹ ਵੀ ਡਿਫਰੈਂਟ ਹੁੰਦੇ, ਉਹ ਸਾਰੇ ਅਲੱਗ ਹੁੰਦੇ ਆ, ਰਾਈਟ, ਯੂਨੀਕ ਹੁੰਦੇ ਆ।
ਉਹ ਵੀ ਅਲੱਗ ਹੁੰਦੇ ਆ, ਹਾਂ, ਯੂਨੀਕ।
ਸੋ ਇਹ ਕਿਉਂ ਆ, ਇਹਦਾ ਮਕਸਦ ਕੀ ਹੈ?
ਹੂੰ
ਤੇ ਮੈਂ ਆਲ ਬੀ ਓਨੈਸਟ, ਮੈਂ ਇਹ ਕਹਿ ਸਕਦੀ ਹਾਂ ਵੀ ਇਹਦਾ ਮਕਸਦ ਹੈ ਵੀ ਜਿਹੜਾ ਕੁਛ ਜੋਤ ਦੇ ਥਰੂ ਆ ਸਕਦਾ ਹੈ ਨਾ, ਜ਼ਿੰਦਗੀ ਨੂੰ ਮਿਲ ਸਕਦਾ, ਉਹ ਮੇਰੇ ਵਿੱਚ ਦੀ ਨਹੀਂ ਆ ਸਕਦਾ ਹੈ ਨਾ।
ਹੂੰ ਵਾਓ, ਅਸੀਂ ਰਸਤੇ ਆ ਇੱਕ ਵੇ ਹੈ ਨਾ।
ਇੱਕ ਰਸਤੇ ਹੈ। ਹਾਂਜੀ। ਸੋ ਇੱਕ ਬਹੁਤ ਵਧੀਆ ਸਟੋਰੀ ਮੇਰੀ ਮੈਂਟੋਰ ਮੈਰੀ ਮੋਰਿਸ ਹੈ ਨਾ, ਬਹੁਤ ਹੁਣ ਹੈਗੀ, she's older, but she knows how to really be a great co-creator.
ਹੂੰ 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 ਹੂੰ
ਉਹਨੇ ਇੱਕ ਸਟੋਰੀ ਦੱਸੀ ਵੀ ਮੈਨੂੰ ਨਾ ਯੂਨਾਈਟਿਡ ਨੇਸ਼ਨਸ ਨੇ ਸੱਦਿਆ ਬੋਲਣ ਵਾਸਤੇ ਹੈ ਨਾ, ਤੇ ਕਹਿੰਦੀ ਮੈਂ ਵੇਟ ਕਰ ਰਹੀ ਸੀ ਤੇ ਜਿਹੜਾ ਡਾਲੀ ਲਾਮਾ ਸੀਗਾ ਉਹ ਬੋਲ ਰਿਹਾ ਸੀਗਾ ਹੈ ਨਾ।
ਅੱਛਾ ਜੀ, ਅੱਛਾ। ਹੂੰ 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 ਅੱਛਾ।
ਸੋ ਡਾਲੀ ਲਾਮਾ ਨੇ ਇੱਕ ਗੱਲ ਕਹੀ, ਕਹਿੰਦੀ ਮੈਨੂੰ ਬੜਾ ਵੀ ਉਹਦਾ ਹੋਇਆ ਵੀ ਵਾਓ ਕਿੰਨੀ ਬਿਊਟੀਫੁਲ ਗੱਲ ਹੈ। ਕਹਿੰਦੀ ਉਹੀ ਜਾ ਕੇ ਮੈਂ ਜਦੋਂ ਸਟੇਜ ਤੇ ਗਈ ਨਾ, ਮੈਂ ਉਹ ਗੱਲ ਸੇਮ ਗੱਲ ਕਹਿਤੀ ਹੈ ਨਾ।
ਬਿਊਟੀਫੁਲ ਗੱਲ ਕਹੀ ਹੈ। ਅੱਛਾ।
ਕਹਿੰਦੀ ਉਦੋਂ ਬਾਅਦ ਕਾਫੀ ਜਾਣੇ ਮੈਨੂੰ ਆ ਕੇ ਕਹਿੰਦੇ ਵਾਓ ਮੈਰੀ ਤੂੰ ਕਿੰਨੀ ਸੋਹਣੀ ਗੱਲ ਬੋਲੀ।
ਹੂੰ ਹੂੰ
ਕਹਿੰਦੀ ਪਰ ਇਹ ਗੱਲ ਤਾਂ ਡਾਲੀ ਲਾਮਾ ਨੇ ਵੀ ਕਹੀ ਸੀ।
ਕਹੀ ਸੀ।
ਉਹ ਕਹਿੰਦੇ ਪਰ ਉਹ ਤਾਂ ਮੈਂ ਸਾਨੂੰ ਸੁਣੀ ਨਹੀਂ, ਕਹਿ ਰਹੇ ਉਹਦੇ ਮੂੰਹ ਚੋਂ ਤਾਂ ਸੁਣੀ ਨਹੀਂ, ਉਹੀ ਗੱਲ ਹੈ, ਰਾਈਟ।
ਹਾਂ, ਅੱਛਾ, ਹਾਂ ਹਾਂ।
ਸੋ ਜਿਹੜੀ ਗੱਲ ਤੁਹਾਡੇ ਮੂੰਹ ਚੋਂ ਆਉਣੀ ਹੈ, ਜਿਹਦੇ ਕੰਨਾਂ ਤੇ ਪੈਣੀ ਹੈ, you are
ਹੂੰ ਜਾਂ ਫਿਰ ਇਹਨੂੰ ਆਪਾਂ ਕਿਰਨ ਇਦਾਂ ਵੀ, ਸੌਰੀ ਗੱਲ ਕੱਟ ਰਹੀ ਹੈ, ਆਪਾਂ ਇਹਨੂੰ ਇਦਾਂ ਵੀ ਲੈ ਸਕਦੇ ਹਾਂ ਕਿ ਤੁਹਾਡਾ ਸਮਝਾਉਣ ਦਾ ਤਰੀਕਾ ਹਨਾ, ਜਾਂ ਤੁਹਾਡੇ ਕਹਿਣ ਦਾ, ਤੁਹਾਡੀ ਪ੍ਰੈਜੈਂਟੇਸ਼ਨ ਆ ਜਿਹੜੀ, ਭਾਵੇਂ ਇੱਕ ਗੱਲ ਆ, ਉਹ ਜੇ ਵੱਖਰੀ ਆ ਤਾਂ ਤੁਸੀਂ ਵਧੀਆ ਤਰੀਕੇ ਨਾਲ ਲੋਕਾਂ ਤੱਕ ਪਹੁੰਚ ਸਕਦੇ ਹੋ।
Yes. So ਜਿਹੜੀ it's more than that too. It's energy, and it's all energy flowing through you, and whatever life wants through you, it has to It's because somebody is wanting to hear it.
ਹੂੰ ਹੂੰ
Somebody needs to hear it, right? And it's not going to come through me the same as it is going to be through you. So that's why I believe that the biggest misconception is competing or comparing with any other human being, because you're really, really unique, that unique. But in order to find that uniqueness, ਆਪਾਂ ਨੂੰ ਆ ਜਿਹੜਾ hidden wealth ਹੈ ਆਪਣਾ, ਇਹਦੇ we have to tap into that. ਇਹ ਐਨਰਜੀ ਹੈ ਆਪਣੀ, ਆਹ ਬੋਲ ਆਹ ਨਹੀਂ, there's something greater that's going on behind the scenes. And I'm going to tell you that it is a beautiful thing that I feel that it's like a science actually that I feel no one teaches us. And so hidden wealth came through that's the ਹਾਂਜੀ, ਇਹੀ concept.
ਇਹ ਕਨਸੈਪਟ ਸੀ ਇਹਦਾ, ਹਨਾ? ਕਿ ਹਿਡਨ ਵੈਲਥ, ਜਿਹੜਾ ਖਜ਼ਾਨਾ ਲੁਕਿਆ ਹੋਇਆ ਹੈ, ਉਹਦੇ ਥਰੂ ਅਸੀਂ ਮਨੁੱਖਤਾ ਦੀ ਸੇਵਾ, ਲੋਕਾਂ ਦੀ ਸੇਵਾ ਕਰ ਸਕਦੇ ਹਾਂ, ਹੈਲਪ ਕਰ ਸਕਦੇ ਹਾਂ। ਔਰ ਤੁਸੀਂ ਜਿਵੇਂ ਕਿਹਾ ਵੀ ਤੁਸੀਂ ਜੋ ਬੋਲ ਰਹੇ ਹੁੰਦੇ ਹੋ, ਜੋ ਕਰ ਰਹੇ ਹੁੰਦੇ ਹੋ ਚੰਗਾ, ਕਿਸੇ ਨਾ ਕਿਸੇ ਨੂੰ ਉਹਦੀ ਲੋੜ ਹੁੰਦੀ ਹੈ।
ਹਾਂਜੀ।
ਹਨਾ?
ਨਾਲੇ ਨਾਟ ਜਸਟ ਲੋਕਾਂ, ਕਿਉਂਕਿ ਪਹਿਲਾਂ ਆਪਾਂ ਨੂੰ ਉਹ ਕਹਿੰਦੇ ਨਹੀਂ ਬਈ the cup has to overflow. ਪਹਿਲਾਂ ਆਪਾਂ ਨੂੰ ਭਰੇ ਹੋਣਾ ਚਾਹੀਦਾ ਹੈ, ਰਸ ਨਾਲ ਭਰੇ ਹੋਣੇ ਚਾਹੀਦੇ, ਫੇਰ ਹੀ ਆਪਾਂ ਕਿਸੇ ਨੂੰ ਦੇ ਸਕਦੇ ਹਾਂ।
ਕਿਸੇ ਨੂੰ ਦੇ ਸਕਦੇ ਹਾਂ।
ਇਹ ਬਹੁਤ ਵੱਡੀ ਗਲਤਫਹਿਮੀ ਹੈ ਜੇ ਤੁਸੀਂ ਸੋਚ ਰਹੇ ਹੋ ਨਾ ਵੀ ਮੈਂ ਪਤਾ ਨਹੀਂ ਕਿੱਡਾ ਵੱਡਾ ਮੈਂ ਦੇ ਰਿਹਾ। ਤੁਸੀਂ ਵੈਸਲ ਹੋ, ਜ਼ਰੀਆ। ਤੁਸੀਂ ਮੈਨੂੰ ਸਿਖਾਇਆ ਸੀ ਇਹ। ਜ਼ਰੀਆ ਹੋ ਤੁਸੀਂ, ਇੱਕ ਕਿਸਮ ਦੇ ਜ਼ਰੀਆ ਹੋ।
ਜ਼ਰੀਆ ਹੋ ਤੁਸੀਂ। ਕੀ ਬਾਤ।
ਤੇ ਉਹ ਜਿੰਨਾ ਆਪਾਂ ਇਹ ਸਿੱਖ ਲਈਏ ਨਾ ਰੀਅਲੀ, ਕਿਉਂਕਿ ਵਾਧਾ ਤਾਂ ਤੁਹਾਡਾ ਹੋਊਗਾ ਹੋਊਗਾ, ਪਰ ਜਦੋਂ ਉਹ ਛੇਤੀ ਹੋਊਗਾ ਜੇ ਤੁਸੀਂ ਹੋਰਾਂ ਬਾਰੇ ਸੋਚੋ ਤਾਂ ਵੀ ਹੁਣ ਆਪਾਂ ਗੱਲ ਕਰ ਰਹੇ ਹਾਂ, ਆਹ ਇੰਟਰਵਿਊ ਕਰ ਰਹੇ ਹਾਂ, ਕਿਉਂ ਕਰ ਰਹੇ ਹਾਂ? ਆਪਣਾ ਮਕਸਦ ਕੀ ਹੈ? ਆਪਣਾ ਤਾਂ ਮਕਸਦ ਵੀ ਹੈ ਕੋਈ ਸੁਣੇ, ਉਹਨਾਂ ਦੇ ਉਹਦੇ ਦੇ ਅੰਦਰ ਲਾਈਫ ਚੇਂਜ ਹੋਵੇ, ਪਿਆਰ ਜਾਗ ਉੱਠੇ, ਕੁਛ ਵਧੀਆ ਚੀਜ਼ ਉਹਨਾਂ ਨੂੰ ਮਿਲੇ, ਹਨਾ?
ਲਾਈਫ ਚੇਂਜ ਹੋਵੇ ਕਿਸੇ ਦੀ, ਬਿਲਕੁਲ ਜੀ।
ਹੋਰ ਆਪਾਂ ਕੀ ਕੀ ਮੰਗਦੇ?
ਕੀ ਮੰਗ ਸਕਦੇ ਹਾਂ?
ਸਭ ਤੋਂ ਵਧੀਆ ਵੱਡੀ ਫੁਲਫਿਲਮੈਂਟ ਤਾਂ ਇਹੀ ਹੈ, ਪਰ ਇਹਦੇ ਵਿੱਚ ਦੀ ਆਪਾਂ ਨੂੰ ਬਹੁਤ ਕੁਝ ਮਿਲ ਰਿਹਾ, right? Yes. So Hidden Wealth is it was created to motivate and inspire, and I actually would teach one-on-one coaching ਮੈਂ ਕਰ ਰਹੀ ਸੀਗੀ ਐਂਡ ਇਹ ਸਿਖਾਉਣ ਲਈ ਇਟਸ ਇੱਕ ਤਰੀਕਾ ਹੈ ਵੀ ਤੁਸੀਂ ਇਹ ਕਿਵੇਂ ਸਿੱਖੋ, ਤੇ ਰਾਹ ਇੱਕ ਹੀ ਹੈ ਵੀ you have to go inside. You have to see who you are. You got to be able to close your eyes, sit with you first, ਹਨਾ? So Hidden Wealth was started because of that.
Kiran, hidden wealth community ਦੇ ਵਾਸਤੇ ਕੀ ਕਰਦੀ ਆ? ਕਿਉਂਕਿ ਮੈਂ ਬਿੰਗੋ ਨਾਈਟ, ਜਿਹੜੇ ਤੁਸੀਂ ਸੀਨੀਅਰ ਸਿਟੀਜ਼ਨ ਇੱਥੇ ਸਾਡੇ ਬਜ਼ੁਰਗ ਹੁੰਦੇ ਆ ਫਰੈਜ਼ਨੋ ਦੇ ਵਿੱਚ, ਤੁਸੀਂ ਉਹਨਾਂ ਲਈ ਵੀ ਕੁਛ ਨਾ ਕੁਛ ਕਰਦੇ ਹੋ ਜਿੱਥੇ ਉਹ ਫਨ ਕਰ ਸਕਣ, ਜਿੱਥੇ ਉਹ ਰਿਲੈਕਸ ਹੋ ਜਾਣ, ਜਿੱਥੇ ਉਹਨਾਂ ਦੇ ਦੋਸਤ ਬਣਨ, ਉਹ ਘਰੋਂ ਨਿਕਲਣ, ਤੇ ਤੁਸੀਂ ਉਹਨਾਂ ਦਾ ਛੋਟਾ ਜਿਹਾ ਇੱਕ ਡੇ ਟ੍ਰਿਪ ਵੀ ਕਰਦੇ ਹੁੰਦੇ ਹੋ। ਥੋੜਾ ਜਿਹਾ ਦੱਸੋ ਕਿ ਇਸ ਤੋਂ ਇਲਾਵਾ ਵੀ ਹਿਡਨ ਵੈਲਥ ਕੁਛ ਕਰਦੀ ਆ ਜਾਂ ਕਮਿਊਨਿਟੀ ਨੂੰ ਕਿਉਂ ਇਹਨਾਂ ਆਰਗੇਨਾਈਜੇਸ਼ਨਸ ਦੀ ਜ਼ਰੂਰਤ ਰਹਿ ਸਕਦੀ ਆ? ਜ਼ਰੂਰ ਦੱਸੋ।
So Hidden Wealth basically, ਹੁਣ ਜੇ ਤੁਸੀਂ ਦੇਖੋ, ਆਪਾਂ ਕਹਿ ਸਕਦੇ ਹਾਂ ਵੀ ਹੋਮਲੈਸਨੈਸ ਵਾਸਤੇ ਵੀ ਸਭ ਕੁਝ ਹੈਗਾ ਆ, ਆਪਣਾ ਮਾਰਜਰੀ ਮੇਸਨ ਡੋਮੈਸਟਿਕ ਵਾਇਲੈਂਸ ਵਾਸਤੇ ਹੈਗਾ ਆ, ਨਸ਼ੇ ਵਾਸਤੇ ਆਪਣੇ ਹੈਗੇ ਆ ਰੀਹੈਬ ਸੈਂਟਰਸ, ਇਹ ਸਭ ਕੁਝ ਹੈਗਾ ਆ।
ਰੀਹੈਬ ਹੈਗੇ ਆ।
ਪਰ ਜਿਹੜਾ ਡਿਸਕਨੈਕਟ ਹੈ ਨਾ ਆਪਣੀ ਕਮਿਊਨਿਟੀ ਨੂੰ, ਜਿਵੇਂ ਭਾਵੇਂ ਤੁਸੀਂ ਇੰਗਲਿਸ਼ ਵੀ ਪੂਰੀ ਬੋਲਦੇ ਹੋ, ਕਲਚਰਲੀ ਸੈਂਸਿਟਿਵ ਸਪੋਰਟ ਆਪਣੇ ਕੋਲ ਹੈ ਨਹੀਂ। ਕਲਚਰਲੀ ਸੈਂਸਿਟਿਵ ਸਪੋਰਟ ਕੀ ਹੈ ਹੁਣ? ਹੁਣ ਅਸੀਂ 2019 ਤੋਂ ਅੱਜ ਤੱਕ ਐਕਚੁਅਲੀ 19 ਕੇਸਿਸ ਆਪਣੀਆਂ, ਹਨਾ, ਡੋਮੈਸਟਿਕ ਵਾਇਲੈਂਸ ਹੋਵੇ, ਸਬਸਟੈਂਸ ਅਬਿਊਜ਼ ਹੋਵੇ, ਸੀਨੀਅਰ ਆਈਸੋਲੇਸ਼ਨ ਹੋਵੇ, ਅਸੀਂ ਬੇਸਿਕਲੀ ਉਹਨਾਂ ਦੀ ਮਦਦ ਕੀਤੀ ਹੈ to help them with housing, groceries, babysitting. ਕਈ ਤਾਂ ਹੁਣ ਇੱਕ ਕੇਸ ਫੋਰ ਐਗਜ਼ਾਮਪਲ, ਮਾਂ ਤੇ ਇੱਕ ਬੱਚੀ ਸੀ। They were in a bad situation. ਬੱਚੀ ਆਪਦੇ ਆਪ ਨੂੰ ਰੂਮ ਚ ਲਾਕ ਕਰਕੇ ਰਹਿੰਦੀ ਹੁੰਦੀ ਸੀ, ਕਹਿੰਦਾ ਡੈਡ ਵਾਸ ਐਲਕੋਹਲਿਕ। ਹੁਣ ਡੈਡ ਨੂੰ ਵੀ ਹੈਲਪ ਚਾਹੀਦੀ ਹੈ, ਰਾਈਟ? ਹੀ ਵਾਸ, ਉਹਦਾ ਵੀ ਕੋਈ ਵੱਸ ਦੀ ਗੱਲ ਨਹੀਂ ਗੀ।
ਵੱਸ ਦੀ ਗੱਲ ਨਹੀਂ।
ਪਰ ਜਿਹੜੀਆਂ ਸਰਵਿਸਿਜ਼ ਹੈ ਕਨੈਕਟ ਕਰਨੀਆਂ ਬਹੁਤ ਔਖੀਆਂ ਉਹ, ਹਨਾ। ਇੱਕ ਬੋਲੀ ਦਾ ਪ੍ਰੋਬਲਮ ਬਹੁਤ ਜ਼ਿਆਦਾ ਹੈ। ਇੱਕ ਸਾਡੇ ਕੋਲ ਕੇਸ ਆਈ ਸੀ ਜਿੱਥੋਂ ਅਸੀਂ CPS ਦੇ ਨਾਲ ਅਸੀਂ ਕਿਹਾ ਅਸੀਂ we're going to be on the phone call with you. ਆਪਣੀ ਕਮਿਊਨਿਟੀ ਦੇ ਵਿੱਚੋਂ ਹੀ ਇੱਕ ਇੰਟਰਪ੍ਰੀਟਰ ਨੇ ਆਪਦਾ ਬੱਚੇ ਨੂੰ ਵਿੱਚ ਪਾਤਾ ਵੀ ਇਹ ਇੰਟਰਪ੍ਰੀਟ ਕਰੂਗੀ। ਅਸੀਂ ਸੁਣਦੇ ਸੁਣਦੇ ਉਹ ਬੱਚੀ ਨੂੰ ਨਾ ਹੀ ਚੰਗੀ ਤਰ੍ਹਾਂ ਇੰਟਰਪ੍ਰੀਟ ਕਰਨਾ ਆਇਆ ਤੇ ਆ ਬੱਚੀ ਜਿਹੜੀ ਦੀ ਕੇਸ ਸੀਗੀ, ਇਹਨੂੰ ਐਡੀ ਵੱਡੀ ਗਲਤੀ ਹੋਣ ਲੱਗੀ ਸੀ ਉੱਥੇ।
ਓਏ ਹੋਏ।
ਸੋ ਸਾਨੂੰ ਇੰਟਰਰਪਟ ਕਰਕੇ ਦੱਸਣਾ ਪਿਆ ਵੀ ਆਹ ਗੱਲ ਦੱਸੀ ਨਹੀਂ ਗਈ ਆਹ ਮਾਂ ਨੂੰ, ਹਨਾ।
ਸਹੀ ਤਰੀਕੇ ਨਾਲ ਨਹੀਂ ਦੱਸੀ।
ਯੈਸ, ਸੋ ਜੇ ਉਹ ਨਾ ਦੱਸੀ ਜਾਂਦੀ ਤਾਂ ਉਹ ਬੱਚੀ ਨੂੰ ਉਹਨਾਂ ਨੇ ਲੈ ਜਾਣਾ ਸੀ ਫਾਸਟਰ ਕੇਅਰ ਦੇ ਵਿੱਚ। ਇੱਕ ਵਾਰੀ ਬੱਚਾ ਸਿਸਟਮ ਦੇ ਵਿੱਚ ਵੜ ਜਾਵੇ ਨਾ, it's hard to get them out, stuff like that, ਹਨਾ। ਕਈ ਆਪਣੀ ਪੜ੍ਹੀਆਂ ਲਿਖੀਆਂ ਇੰਡੀਆ ਤੋਂ ਆਉਂਦੀਆਂ ਬਹੁਤ, ਇੱਥੇ ਆ ਕੇ they are in horrible situations, and ਨਾਲੇ ਔਰਤਾਂ ਨਹੀਂ ਇਕੱਲੀਆਂ, there's men that are being abused.
ਸ਼ਿਕਾਰ ਹੁੰਦੇ ਆ, ਉਹ ਵੀ ਅਬਿਊਜ਼ ਹੁੰਦੇ ਆ, ਬਿਲਕੁਲ ਜੀ।
Yes, ਉਹਨਾਂ ਦੀ ਪਾਲਣੀ ਹੋਰ ਹੈ, ਇੱਧਰ ਆ ਕੇ ਤੁਹਾਨੂੰ ਰਾਖਸ਼ ਮਿਲ ਜਾਵੇ ਮੂਹਰੇ, right? It's hard. So we have helped women and children get out of their circumstances. ਹੁਣ ਕਈ they're thriving. ਇੱਕ couple of ladies ਜਦੋਂ ਮੈਨੂੰ ਪਹਿਲਾਂ ਮਿਲੀਆਂ ਸੀ 2019 20 ਦੇ ਵਿੱਚ, ਉਹ ਹੁਣ ਉਹਨਾਂ ਦੀ ਪਛਾਣ ਹੀ ਨਹੀਂ ਆਉਂਦੀ, ਆਪਦੇ ਪੈਰਾਂ ਤੇ ਖੜੀਆਂ ਆ, they're independent and they're grateful, and it makes me happy too, right? So ਇਹ ਕੇਸਾਂ ਅਸੀਂ, ਇਹ ਸਾਡਾ ਮਕਸਦ ਨਹੀਂ ਸੀਗਾ, ਲਾਈਕ I said, ਵੀ ਇਹ ਜਿਹੀਆਂ ਕੇਸਾਂ ਚੱਕਾਂਗੇ। ਮੇਰਾ ਤਾਂ ਇਹ ਸੀ ਮਕਸਦ ਵੀ ਮੋਟੀਵੇਸ਼ਨਲ, ਇਨਸਪੀਰੇਸ਼ਨਲ ਇਹ ਕੰਮ ਆਪਾਂ ਸਿਖਾਈਏ, ਪਰ ਜਦੋਂ ਅਸੀਂ ਕਮਿਊਨਿਟੀ ਦੇ ਵਿੱਚ ਗਏ ਨਾ,
ਗਏ, ਬਿਲਕੁਲ, ਹਾਲਾਤ ਵੇਖੇ।
ਯੈਸ, ਆਪਣੀ ਆਪਾਂ ਨੂੰ ਤਾਂ ਜਗ੍ਹਾ ਵੀ ਨਹੀਂ ਮਿਲਦੀ ਇੰਨੀ ਸੋਚਣ, ਫਰੀਡਮ ਹੀ ਨਹੀਂ ਮਿਲਦਾ ਗਿਆ। ਆਪਣਾ ਕਲਚਰ ਹੈ ਜਿਹੜਾ ਆਪਾਂ ਨੂੰ ਡੱਬੇ ਦੇ ਵਿੱਚ ਪਾ ਕੇ ਤੇ ਆਪਾਂ ਨੂੰ ਕਈ ਵਾਰ ਪਤਾ ਹੀ ਨਹੀਂ ਲੱਗਦਾ ਗਿਆ। ਆਪਾਂ ਸੋਚਦੇ ਹਾਂ ਇਹ ਪਿਆਰ ਹੈ, ਪਿਆਰ ਨਹੀਂ ਹੁੰਦਾ। ਕੋਈ ਹੋਰ ਆਤਮਾ, ਭਾਵੇਂ ਤੁਹਾਡਾ ਬੱਚਾ ਵੀ ਹੋਵੇ। ਮੇਰੇ ਕੋਲ ਦੋ ਲੜਕੀਆਂ ਹੈ, ਰਾਈਟ? ਇਹ ਕਹਿੰਦੇ ਆ ਵੀ ਜਿਹੜੇ ਜਿਹੜੇ ਬੱਚੇ ਆ ਨਾ, ਉਹ ਤੁਹਾਡੇ ਥਰੂ ਆਉਂਦੇ ਆ, ਪਰ ਉਹ ਤੁਹਾਡੇ ਨਹੀਂ ਹੁੰਦੇ ਗੇ।
ਵਾਹ ਜੀ ਵਾਹ।
ਪਰ ਆਪਾਂ ਇੱਥੇ ਆਪਾਂ ਇਹਨੂੰ ਪਿਆਰ ਕਹਿ ਕੇ ਉਹ ਹੱਕ ਜਮਾਉਣ ਲੱਗ ਜਾਂਦੇ ਆ ਬੱਚੇ ਤੇ ਵੀ। ਸੋ ਕੰਟਰੋਲ ਕਰਨਾ ਜਾਂ ਲਿਟਲ ਲਿਟਲ ਥਿੰਗਸ।
ਕੰਟਰੋਲ ਕਰਨਾ, ਇਹ ਕਹਿਣਾ ਵੀ ਤੂੰ ਮੇਰੇ ਵਾਂਗੂ ਤੁਰ, ਮੇਰੇ ਵਾਂਗੂ ਗੱਲ।
ਆਈ ਮੀਨ, ਕਿਸੇ ਦਾ ਕਸੂਰ ਨਹੀਂ ਗਾ। ਮੇਰੀਆਂ ਬੱਚਿਆਂ ਨੇ ਵੀ ਕੱਲ੍ਹ ਨੂੰ ਮੈਨੂੰ ਕਹਿਣਾ ਕੁਛ ਨਾ ਕੁਛ ਤਾਂ ਆਪਾਂ ਸਹੀ ਤਾਂ ਹਮੇਸ਼ਾ ਹੋ ਨਹੀਂ ਸਕਦਾ ਕੋਈ ਮਾਂ ਬਾਪ, ਪਰ ਕਈ ਵਾਰ ਆਪਾਂ ਨਾ ਅਨਕੌਂਸ਼ੀਅਸਲੀ ਕਹਿ ਸਕਦੇ ਵੀ ਚਲੋ ਹੁਣ ਤਾਂ ਇਹਨਾਂ ਦੇ ਸਿਰ ਤੇ ਹੀ ਹੈ, ਇਹਨਾਂ ਤੇ ਹੀ ਹੈ।
ਬਿਲਕੁਲ ਜੀ।
ਉਹ ਬੱਚਾ ਹਜੇ ਟੀਨੇਜਰ ਹੁੰਦਾ ਹੈ, ਉਹ ਵਿਚਾਰੇ ਨੂੰ ਜਾਂ ਵਿਚਾਰੀ ਨੂੰ ਸੁਣ ਕੇ ਤੁਸੀਂ ਕੀ ਸੋਚਦੇ ਹੋ?
ਪ੍ਰੈਸ਼ਰ ਦੇ ਦਿੰਦੇ।
ਉਹ ਕਹਿੰਦਾ ਵੀ ਮੇਰੀ ਲਾਈਫ, ਉਹ ਮੈਂ ਕੱਲ੍ਹ ਨੂੰ ਚੰਗੀ ਤਰ੍ਹਾਂ ਉੱਠ ਕੇ ਵੀ ਆਪਣੀ ਲਾਈਫ ਜਿਉਣੀ ਚਾਹੁੰਦਾ ਹੈ। ਨਹੀਂ, ਉਹਦੇ ਤਾਂ ਤੁਸੀਂ ਆਲਰੇਡੀ ਬੋਝ ਪਾਤਾ।
ਬਿਲਕੁਲ।
ਉਹ ਹਜੇ ਉਹਨੇ ਵਿਚਾਰੇ ਨੇ ਆਪਦਾ ਵਿਆਹ ਵੀ ਨਹੀਂ ਕੀਤਾ ਹੋਣਾ ਹਜੇ, ਪਹਿਲਾਂ ਹੀ ਕਹਿਣ ਲੱਗ ਜਾਂਦੇ ਆ। ਇਹ ਆਪਾਂ ਨੂੰ ਥੋੜ੍ਹੀ ਜਿਹੀ ਸੋਚ ਕੇ ਗੱਲਾਂ ਕਰਨੀਆਂ ਚਾਹੀਦੀਆਂ, ਸਪੈਸ਼ਲੀ ਵਿਦ ਆਰ ਚਿਲਡਰਨ। ਫਿਰ ਉਹ ਜਿੰਨਾ ਆਪਾਂ ਜ਼ਿਆਦਾ ਬੱਚੇ ਨੂੰ ਕਰਾਂਗੇ ਨਾ, ਉਨਾ ਜ਼ਿਆਦਾ ਉਹਨੇ ਭੱਜਣਾ ਹੈ।
ਵਾਹ ਜੀ ਵਾਹ।
ਉਹਨੇ ਕਹਿਣਾ ਵੀ ਬਈ ਪ੍ਰੈਸ਼ਰ ਪਾਤਾ, ਕਿਹੜਾ ਕਿਹੜਾ ਹਿਊਮਨ ਬੀਇੰਗ ਹੈ ਵੀ No, it's hard, it's very hard.
ਪ੍ਰੈਸ਼ਰ ਬਰਦਾਸ਼ਤ ਕਰੂਗਾ?
ਤੇ ਜੇ ਉਹ ਬਰਦਾਸ਼ਤ ਵੀ ਕਰੂਗਾ, ਉਹ ਡਿਪਰੈਸ਼ਨ ਵਿੱਚ ਆਪਾਂ ਚਲੇ ਜਾਂਦੇ ਆ, ਹਨਾ? ਆਪਣੀ ਮੈਂਟਲ, ਆਪਾਂ ਗੁੱਸੇ ਦੇ ਵਿੱਚੋਂ ਆਉਂਦੇ ਆ, ਕੁੱਟ ਕੁਟਾਈ ਹੁੰਦੇ ਆ, ਅਸੀਂ ਬਹੁਤ ਦੇਖੇ ਆ, ਰਾਈਟ? ਫੈਮਲੀਆਂ ਜਦੋਂ ਇਕੱਠੀਆਂ ਵੀ ਰਹਿੰਦੀਆਂ, ਇੱਕ ਦੂਜੇ ਦੇ ਜੈਲਸੀ, ਇਹ ਸਾਰਾ ਕੁਛ ਕਿਉਂ ਹੁੰਦਾ ਹੈ? ਇਹ ਕਿਉਂਕਿ ਜਿਹੜਾ ਹਿਊਮਨ ਬੀਇੰਗ ਉਹਦਾ ਹੱਕ ਹੀ, ਉਹ ਫੀਲ ਕਰੇ ਵੀ ਮੇਰਾ ਹੱਕ ਹੀ ਨਹੀਂ ਪੂਰਾ ਵੀ ਮੈਂ ਖੁੱਲ੍ਹ ਕੇ ਜਿਉ ਸਕਾਂ, ਐਕਸਪ੍ਰੈਸ ਕਰਾਂ ਆਪਣੇ ਆਪ ਨੂੰ।
ਫਰੀਡਮ।
ਫਰੀਡਮ ਨਹੀਂ, ਜਿਹੜੀ ਫਰੀਡਮ ਹੈ ਬਹੁਤ ਵਧੀਆ ਗੱਲ ਉਹ ਹੈ, ਪਰ ਆਪਣੀ ਕਮਿਊਨਿਟੀ ਜਿਹੜੀ ਡੈਫੀਨੇਸ਼ਨ, ਜੇ ਆਪਾਂ ਕਹੀਏ ਨਾ ਫਰੀਡਮ, ਇਹਨਾਂ ਨੂੰ ਕਈ ਤਾਂ ਇੱਦਾਂ ਸੋਚਦੇ ਨੇ ਪਤਾ ਨਹੀਂ ਕੀ ਤੁਸੀਂ ਕਰ ਲਓਗੇ।
ਡੈਫੀਨੇਸ਼ਨ।
ਨੋ, ਪਰਸਨ ਨੂੰ ਫਰੀਡਮ ਦਿਓ, ਬੱਚੇ ਨੂੰ ਗਾਈਡ ਕਰੋ, ਪਰ ਆਪਦਾ ਹੱਕ ਨਾ ਜਮਾਓ। ਪਰ ਰਾਈਟ, ਸੋ ਕੱਲੇ ਆਪਾਂ ਬੱਚਿਆਂ ਤੇ ਨਹੀਂ, ਪਰ daughter in laws, mother in laws, father in laws, ਸਾਰਿਆਂ ਤੇ ਕੋਈ ਨਾ ਕੋਈ।
ਵਾਹ ਜੀ ਵਾਹ। Partners.
Yes, partners. So I think our community needs to do a better job of being healthy with that. You know?
ਕਿਰਨ, ਆਪਾਂ ਨੈਕਸਟ ਗੱਲ ਕਰਦੇ ਹਾਂ ਕਿ ਤੁਸੀਂ ਦੱਸਿਆ ਕਿ ਕਿਸ ਤਰੀਕੇ ਨਾਲ ਅਬਿਊਜ਼ਡ ਹੋਏ ਲੋਕ, ਭਾਵੇਂ ਉਹ ਕੋਈ ਬੰਦਾ ਹੈ ਜਾਂ ਕੋਈ ਔਰਤ ਆ, ਤੁਸੀਂ ਹੈਲਪ ਕਰਦੇ ਹੋ, ਹਿਡਨ ਵੈਲਥ ਹੈਲਪ ਕਰਦਾ ਹੈ, ਬਜ਼ੁਰਗਾਂ ਦੀ ਹੈਲਪ ਕਰਦਾ, ਬੱਚਿਆਂ ਦੀ, ਔਰਤਾਂ ਦੀ ਹੈਲਪ ਕਰਦਾ ਹੈ। ਔਰਤਾਂ ਦੇ ਕਰੀਅਰ ਬਾਰੇ ਹਿਡਨ ਵੈਲਥ ਕੀ ਕਰਦਾ ਹੈ? ਕੋਈ ਪ੍ਰੋਗਰਾਮ ਇਹੋ ਜਿਹਾ ਤੁਹਾਡੇ ਕੋਲ?
Absolutely, yeah. Actually, ਸਾਡੇ ਇੱਕ ਆਹ February 28th ਨੂੰ ਇਵੈਂਟ ਆ ਰਹੀ ਹੈ, ਜਿੱਥੇ ਅਸੀਂ ਪਾਸਟ ਦੇ ਵਿੱਚ ਵੀ ਇਹ ਕੀਤਾ ਹੈ।
ਹੂੰ ਹੂੰ
ਇਹ ਅਸੀਂ ਆਪਣੇ ਜਿਹੜਾ ਫਰੈਜ਼ਨੋ ਏਰੀਆ ਹਿਸਪੈਨਿਕ ਫਾਊਂਡੇਸ਼ਨ ਹੈ, ਉਹਨਾਂ ਨੇ ਬਹੁਤ, ਡੋਰਾ ਵੈਸਟਰਲੈਂਡ ਨੇ, ਉਹਨੇ ਬਹੁਤ ਸਾਡੀ ਆਪਣੀ ਕਮਿਊਨਿਟੀ ਨਾਲ ਜ਼ਿਆਦਾ, ਆਲ ਬੀ ਓਨੈਸਟ, ਜਿਹੜੀ ਬਾਹਰਲੀ ਕਮਿਊਨਿਟੀ ਹੈ ਨਾ, ਜਿਨ੍ਹਾਂ ਦੇ ਉਹਨੇ ਪਛਾਣਿਆ ਵੀ ਕਿਰਨ ਮੈਂ ਵੀ ਇਹਦੇ ਵਿੱਚ ਦੀ ਲੰਘੀ ਆ, ਸਾਡੀ ਕਮਿਊਨਿਟੀ ਡਿਫਰੈਂਟ ਨਹੀਂ ਬਾਹਲੀ।
ਵਾਓ।
ਸੋ ਉਹਨੇ ਪਹਿਲੇ ਦਿਨ ਤੋਂ ਹੀ ਸਾਡੀ ਬਹੁਤ ਹੈਲਪ ਕੀਤੀ ਹੈ। ਸੋ ਹੁਣ ਅਸੀਂ ਵੂਮਨਪ੍ਰੈਨਿਓਰ ਪ੍ਰੋਗਰਾਮ ਕੀਤਾ ਸੀ ਉਹਨਾਂ ਦੇ ਨਾਲ। ਸੋ ਉਹਨਾਂ ਦਾ ਚੱਲ ਰਿਹਾ ਇੱਕ ਲਾਟੀਨਾ ਪ੍ਰਨਿਓਰ ਤੇ ਆਪਾਂ ਹੁਣ ਸ਼ੁਰੂ ਕੀਤਾ ਹੈ ਪੰਜਾਬੀ ਪ੍ਰਨਿਓਰ ਪ੍ਰੋਗਰਾਮ। ਹਾਂਜੀ। ਸੋ ਆਹ ਇਵੈਂਟ ਤਾਂ ਐਕਚੁਅਲੀ ਸਪੈਸੀਫਿਕਲੀ ਆਪਣੀ ਔਰਤਾਂ ਵਾਸਤੇ ਹੀ ਹੈ, ਕਿਉਂਕਿ ਹੁਣ ਜਿਹੜੀਆਂ ਇੱਥੇ ਬੈਂਕਸ ਹੈ ਵਗੈਰਾ, ਇਹ ਇਹਨਾਂ ਕੋਲੇ ਫੰਡਿੰਗ ਹੁੰਦੀ ਹੈ for community projects and how do we inspire and motivate and support community, especially women owned businesses. ਆਪਣੇ ਹੁਣ ਜੇ ਦੇਖੋ, there's not a whole bunch, ਹਨਾ? I know ਆਪਾਂ ਨੇ ਸੁਣਦਾ ਰਹਿੰਦਾ women empowerment, ਲੱਗਦਾ ਹੋਊਗਾ ਵੀ ਪਤਾ ਨਹੀਂ ਹੁਣ ਤਾਂ women empowerment ਇੰਨੀ ਹੋ ਗਈ ਹੋਈ ਆ ਵੀ we should have a lot of women.
ਜਿੰਨੀ ਗੱਲ ਕੀਤੀ ਜਾਂਦੀ ਹੈ।
ਜਿੰਨੀ ਗੱਲ ਕੀਤੀ ਜਾਂਦੀ ਹੈ, ਪਰ ਜੇ ਤੁਸੀਂ ਅਸਲੀ ਦੇਖੋ ਨਾ, we don't.
ਨਹੀਂ, ਪਿੱਛੇ ਆ ਜੇ।
ਪਿੱਛੇ, ਬਹੁਤ ਪਿੱਛੇ ਆਪਾਂ, ਬਹੁਤ ਪਿੱਛੇ ਆ। ਸੋ ਇਹ ਹੁਣ ਪੰਜਾਬੀ ਪ੍ਰਨਿਓਰ ਪ੍ਰੋਗਰਾਮ ਅਸੀਂ ਚਲਾਵਾਂਗੇ, ਨੈਟਵਰਕਿੰਗ ਇਵੈਂਟ ਤੇ ਅਸੀਂ ਅਨਾਉਂਸ ਕਰਾਂਗੇ ਵੀ ਕੀ ਕੀ ਆਪਾਂ ਕਰਾਂਗੇ, ਕਲਾਸਾਂ ਲਾਵਾਂਗੇ। ਇੱਕ ਨਾਲੇ ਬਹੁਤ ਵਧੀਆ ਗੱਲ ਹੈ ਵੀ ਗ੍ਰਾਂਟਸ ਮਿਲਣਗੇ। ਸੋ ਜੇ ਭਾਵੇਂ ਤੁਹਾਡੇ ਕੋਲੇ ਕੋਈ ਬਿਜ਼ਨਸ ਆਈਡੀਆ ਵੀ ਹੈ ਤੇ ਤੁਸੀਂ ਸੋਚ ਰਹੇ, ਮੇਰਾ ਜੀ ਕਰ ਰਿਹਾ ਵੀ ਬਹੁਤ ਸਾਲਾਂ ਵਾਸਤੇ ਮੈਂ ਇਹ ਆਹ ਚੀਜ਼ ਕਰਨੀ ਚਾਹੁੰਦੀ, ਮੈਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਸ਼ੁਰੂ ਕਰਾਂ, ਹਨਾ?
ਕਿੱਥੋਂ ਸ਼ੁਰੂ ਕਰਾਂ, ਵਾਓ।
ਜਾਂ ਤੁਸੀਂ ਆਲਰੇਡੀ ਖੁਦ ਬਿਜ਼ਨਸ ਚਲਾ ਰਹੇ ਹੋ, ਉਹਨੂੰ ਅਪ ਸਕੇਲ ਕਰਨਾ ਚਾਹੁੰਦੇ ਹੋ, ਹਨਾ, ਤੇ ਜਾਂ ਤੁਸੀਂ you've been in business for a long time, it doesn't matter. ਤੇ ਇੱਕ ਹੋਰ ਬਹੁਤ ਬਹੁਤ ਵਧੀਆ ਗੱਲ ਹੈ ਵੀ ਆਪਣੇ ਇਹ ਸਾਰੀਆਂ business minded, like minded people ਇਕੱਠੇ ਹੋਣਗੇ and you can network.
ਸੋ ਕਿਰਨ, ਤੁਸੀਂ ਵਿਮਨ ਇੱਕ ਬੜਾ ਵਧੀਆ ਨੈਟਵਰਕ ਸਾਡੀਆਂ ਔਰਤਾਂ ਦੇ ਵਾਸਤੇ ਹਿਡਨ ਵੈਲਥ ਪਲਾਨ ਕਰ ਰਿਹਾ।
ਹਾਂਜੀ।
ਇਹਦੇ ਬਾਰੇ ਥੋੜਾ ਜਿਹਾ ਦੱਸੋਗੇ, ਕਦੋਂ ਆ, ਕੀ ਤਰੀਕ ਆ, ਕਿੰਨੇ ਕੁ ਵਜੇ ਪਹੁੰਚਣਾ ਔਰ ਕੰਡੀਸ਼ਨਸ ਕੀ ਆ, ਕਿਹੜੀਆਂ ਕੁੜੀਆਂ ਜਾਂ ਕਿਹੜੀਆਂ ਔਰਤਾਂ ਇਹ 'ਚ ਪਾਰਟਿਸਿਪੇਟ ਕਰ ਸਕਦੀਆਂ?
ਸੋ ਹਿਡਨ ਵੈਲਥ ਨੇ ਐਕਚੁਅਲੀ ਅਸੀਂ, ਗਾਡ, ਕਿੰਨੇ ਕਾਫੀ ਸਾਲ ਪਹਿਲਾਂ ਅਸੀਂ ਵੂਮਨਪ੍ਰੈਨਿਓਰ ਪ੍ਰੋਗਰਾਮ ਕੀਤਾ ਸੀਗਾ, ਉਹ ਆਪਣੇ ਫਰੈਜ਼ਨੋ ਏਰੀਆ ਹਿਸਪੈਨਿਕ ਫਾਊਂਡੇਸ਼ਨ ਦੇ ਨਾਲ। ਸੋ ਉਹਨਾਂ ਨੇ ਫਿਰ ਲਾਤੀਨਾ ਪ੍ਰਨਿਓਰ ਕੀਤਾ, ਸੋ ਹੁਣ ਆਪਾਂ ਪੰਜਾਬੀ ਪ੍ਰਨਿਓਰ ਪ੍ਰੋਗਰਾਮ ਆਪਾਂ ਇੱਕ ਚਲਾਉਣਾ ਹੈ।
ਵਾਹ ਜੀ ਵਾਹ।
ਉਹਨਾਂ ਦੇ ਨਾਲ ਹੀ ਕਰਨਾ ਹੈ। ਸੋ ਇਹ ਪ੍ਰੋਗਰਾਮ ਦੇ ਵਿੱਚ ਜੇ ਤੁਸੀਂ ਜਸਟ ਨੈਟਵਰਕਿੰਗ ਹੀ ਕਰਨਾ ਚਾਹੁੰਦੇ ਹੋ, ਹਨਾ, ਇਹ ਔਰਤਾਂ ਵਾਸਤੇ ਹੀ ਹੈ ਸਪੈਸੀਫਿਕਲੀ ਹੈਗਾ ਹੈ, ਫੈਬਰੂਅਰੀ 28, 2 ਘੰਟਿਆਂ ਵਾਸਤੇ ਹੈ, from 5 to 7 o'clock, ਜਿੱਥੇ ਅਸੀਂ ਅਨਾਉਂਸ ਕਰਾਂਗੇ ਵੀ ਇਹ ਪ੍ਰੋਗਰਾਮ ਦੇ ਵਿੱਚ ਕੀ ਕੀ ਤੁਸੀਂ ਐਕਸਪੈਕਟ ਕਰ ਸਕਦੇ ਹੋ। ਸੋ ਅਸੀਂ ਪਹਿਲਾਂ ਜਦੋਂ ਕੀਤਾ ਸੀ, ਅਸੀਂ ਬੇਸਿਕਲੀ ਕਲਾਸਾਂ ਲਾਈਆਂ ਸੀਗੀਆਂ, ਜੇ ਤੁਸੀਂ ਤੁਹਾਡੇ ਕੋਲ ਕੋਈ ਆਈਡੀਆ ਹੈ, ਹਨਾ, ਵੀ ਮੈਂ ਹਾਂ ਜੀ ਕਰਦਾ ਵੀ ਹਾਂ ਮੈਂ ਚਲਾਵਾਂ
ਕੋਈ ਵੀ ਲਾ ਦੋ, ਸਟਿਚਿੰਗ ਦਾ ਲਾ ਲਓ ਤੁਸੀਂ, ਪੇਂਟਿੰਗ ਦਾ ਲਗਾ ਲਓ।
ਕਾਸੇ ਦਾ ਹੋਵੇ, ਹਾਂਜੀ। ਹਾਂਜੀ, ਯੈਪ, ਕੋਈ ਬਿਜ਼ਨਸ ਆਈਡੀਆ ਹੀ ਹੈ ਤੁਹਾਡੇ ਕੋਲੇ, ਹਨਾ, and you need help.
ਜਿਵੇਂ Fish tank.
Fish, yeah, Shark Tank, Shark Tank.
Shark Tank.
Shark Tank.
Shark Tank.
So yes, we even if you've got an idea, or you have a business and you need to polish it up, ਜਾਂ ਤੁਸੀਂ you want to be innovative, ਜਾਂ ਮਾਰਕੀਟਿੰਗ ਬਾਰੇ, ਜਾਂ ਕੋਈ ਏਰੀਆ ਸਪੈਸੀਫਿਕਲੀ ਤੁਸੀਂ ਬਿਜ਼ਨਸ ਵਾਸਤੇ ਸਿੱਖ you know ਉਹਦੇ ਵਿੱਚ ਸਿੱਖਣਾ ਚਾਹੁੰਦੇ ਹੋ, ਅਸੀਂ ਧੁਰ ਤੱਕ, ਬਿਗਿਨਿੰਗ ਤੋਂ ਐਂਡ ਤੱਕ ਅਸੀਂ marketing, book keeping, starting your S corporation ਜਾਂ LLC ਕਿਵੇਂ ਫਾਰਮ ਕਰਨਾ ਹੈ ਆਪਾਂ, ਆਲ ਆਫ that. ਅਸੀਂ ਐਤਕੀਂ ਚਾਰ ਕੁ ਕਲਾਸਾਂ ਹੀ ਲਾਉਣੀਆਂ।
ਅੱਛਾ ਜੀ।
ਇਹ ਮੇਨ
ਇਹ ਇਵੈਂਟ ਤੋਂ ਪਹਿਲਾਂ ਲੱਗਣਗੀਆਂ?
ਨਹੀਂ, ਇਹ ਇਵੈਂਟ ਤੋਂ ਬਾਅਦ ਹੋਣਗੇ। ਸੋ ਇਹ ਇੱਕ ਕੰਡੀਸ਼ਨ ਹੋਣਾ ਹੈ ਬੇਸਿਕਲੀ।
ਠੀਕ ਹੈ ਜੀ।
ਪਰ ਇਹ ਇਵੈਂਟ ਦੇ ਵਿੱਚ ਅਸੀਂ ਅਨਾਉਂਸ ਕਰਾਂਗੇ ਵੀ ਅਸੀਂ ਗ੍ਰਾਂਟਸ ਕਿਵੇਂ ਕਿੰਨੇ ਦੇਵਾਂਗੇ, ਉਹ ਜਿਹੜਾ ਕੋਹੋਰਟ ਆ ਉਹ ਕਦੋਂ ਸ਼ੁਰੂ ਹੋਊਗਾ ਤੇ ਤੁਹਾਨੂੰ ਕੀ ਕੀ ਕਰਨਾ ਪੈਣਾ ਹੈ ਕੁਆਲੀਫਾਈ ਹੋਣ ਵਾਸਤੇ, ਕਿਉਂਕਿ ਅਸੀਂ ਗ੍ਰਾਂਟ ਦੇਵਾਂਗੇ ਬੇਸਿਕਲੀ।
ਠੀਕ ਹੈ ਜੀ। ਠੀਕ ਹੈ ਜੀ।
ਪਰ ਇਹਦਾ ਮਕਸਦ ਇਹ ਹੈ, ਨੰਬਰ 1 ਨੈਟਵਰਕਿੰਗ ਹਨਾ। ਹੁਣ ਮੇਰੇ ਕੋਲ ਸਹੇਲੀ ਹੈਗੀ, ਉਹ she is an accountant. ਕਾਫੀ ਚਿਰ ਉਹ ਹੁਣ ਘਰੇ ਰਹੀ, ਬੱਚੇ ਪਾਲਦੀ ਸੀ, ਹੁਣ ਬੱਚੇ ਆਪਦੇ they've grown up and she wants to get back in the job market. It's a great place for you to come to go network because there's going to be business owners there to see. If there is somebody that is just wanting a little funding for their business and or they don't know what structure they want to set there, so many different things. So ਇਹ basically networking event that ਅਸੀਂ announce ਕਰਾਂਗੇ what it's going to be, and the actual event is going to be a series of classes and then ਫਿਰ ਤੁਸੀਂ pitch ਦੇਵੋਗੇ, ਉਹਦੇ ਵਿੱਚੋਂ ਅਸੀਂ ਜਿਹੜਾ ਜਿੱਤੂਗਾ ਉਹਨੂੰ ਗ੍ਰਾਂਟ ਦੇਵਾਂਗੇ। ਸੋ ਉਹ ਗ੍ਰਾਂਟ ਦਾ ਅਮਾਉਂਟ ਹਜੇ ਸਾਨੂੰ ਪੱਕਾ ਪਤਾ ਨਹੀਂ।
Decided ਨਹੀਂ। ਠੀਕ ਹੈ ਜੀ।
ਯੈਸ, ਬਟ this 100%.
ਪਰ ਇੱਕ ਵਧੀਆ ਮੌਕਾ ਹੋ ਸਕਦਾ ਹੈ ਉਹ ਕੁੜੀਆਂ ਜਿਨ੍ਹਾਂ ਕੋਲ ਡ੍ਰੀਮਸ ਆ, ਜਿਨ੍ਹਾਂ ਕੋਲ ਹੈਗਾ ਕਿ ਅਸੀਂ ਵੀ ਕੁਝ ਆਪਣਾ ਸਾਈਡ ਤੇ ਕੁਝ ਛੋਟਾ ਜਿਹਾ ਹੋਵੇ ਭਾਵੇਂ ਸ਼ੁਰੂ ਕਰੀਏ, ਹਨਾ?
ਯੈਸ, ਐਂਡ ਜਦ ਕਈ ਵਾਰ ਨਾ ਆਪਾਂ ਨੂੰ ਸਾਰਾ ਕੁਝ ਹੁੰਦਾ ਹੈ, ਲੈਕ ਹੁੰਦੀ ਹੈ ਵੀ ਆਲੇ ਦੁਆਲੇ ਲਾਈਕ ਮਾਈਂਡਡਨੈਸ ਨਹੀਂ ਹੁੰਦੀ।
ਪੁਸ਼ ਨਹੀਂ ਕਰਦਾ।
ਪੁਸ਼ ਵਾਲਾ ਕੋਈ ਨਹੀਂ ਹੁੰਦਾ ਗਿਆ।
ਹੁੰਦਾ ਨਹੀਂ, push button ਨਹੀਂ ਹੁੰਦਾ।
So yes, especially women, we thrive. We thrive off of sisterhood. I've been surrounded by women all my life, and I love it. I love to support women and see them thrive. And how do we make it so that, right, we can help each other and support each other. Yeah.
ਸੋ ਕਿਰਨ, ਜਾਂਦੇ ਜਾਂਦੇ ਸਾਡੀਆਂ ਕੁੜੀਆਂ ਨੂੰ, ਸਾਡੀਆਂ ਭੈਣਾਂ ਨੂੰ ਕੀ ਮੈਸੇਜ ਆ ਤੁਹਾਡਾ ਔਰ ਕੀ ਕਹਿਣਾ ਚਾਹੋਗੇ?
Well, first and foremost, ਜੇ ਤੁਸੀਂ ਸੈਂਟਰਲ ਵੈਲੀ ਦੇ ਵਿੱਚੋਂ 28th ਨੂੰ ਜ਼ਰੂਰ ਸਾਡੇ ਨਾਲ ਸਾਨੂੰ ਜੁਆਇਨ ਕਰਨਾ।
ਜੁਆਇਨ
It is going to be, worst case scenario, you're going to connect with some amazing women. And what can we do? Come together and we can do so much more together, I feel, right? Bring your ideas, anything you guys want to discuss with us. So first and foremost, do that. And then just live an amazing life. Honestly, ਆਪਾਂ ਨੂੰ ਇੱਥੇ ਬਹੁਤ ਵਧੀਆ ਕੰਟਰੀ ਚ ਆਪਾਂ ਆਏ ਵੇ ਹਾਂ ਐਂਡ ਸਾਰਿਆਂ ਨੂੰ ਨਹੀਂ ਇਹ ਫਰੀਡਮ ਮਿਲਦਾ ਹੁੰਦਾ।
ਮੌਕੇ ਨਹੀਂ ਮਿਲਦੇ।
ਇਹ ਮੌਕੇ ਨਹੀਂ ਮਿਲਦੇ ਗੇ।
ਵਾਹ ਜੀ।
Wake up every single day. ਆਪਣਾ I've gone through enough life to know that ਆਪਣੇ ਕੋਈ ਪਤਾ ਨਹੀਂ ਕੱਲ ਨੂੰ ਆਪਾਂ ਉੱਠਾਂਗੇ ਜਾਂ ਨਾ, ਹਨਾ? So make the most of it. Life has given you, God, there's people that don't have the luxury of doing a lot of the things that you get to. Don't take it for granted. And just, I think motivate each other, love each other.
ਜਿਉਵੋ ਤੇ ਜਿਉਣ ਦੋ।
ਜਿਉ ਤਾਂ ਜਿਉਣ ਦੋ, ਪੱਕਾ ਜਿਉ, all right? Honestly, I think we forget that life is very fast. It happens very quickly. So what did you do? What did you come to be, become, experience, right? Step into it. But yeah, I think that would be my message. Yeah.
ਬਹੁਤ ਬਹੁਤ ਸ਼ੁਕਰੀਆ ਕਿਰਨ, ਟਾਈਮ ਕੱਢਿਆ ਔਰ ਇੰਨੀ ਖੂਬਸੂਰਤ ਸੋਲ ਨੂੰ ਮੈਂ ਮਿਲੀ ਹਾਂ। Thank you so much.
Thank you.
ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
Yeah, thank you.
ਸੋ ਉਮੀਦ ਕਰਦੀ ਹਾਂ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਊਗੀ। ਕੁਝ ਹੋਰ ਗੱਲਾਂ ਲੈ ਕੇ, ਕੁਝ ਹੋਰ ਜ਼ਿੰਦਗੀ ਦੀਆਂ ਬੁਝਾਰਤਾਂ ਲੈ ਕੇ, ਕੁਝ ਹੋਰ ਸਫ਼ਰਾਂ ਦੀ ਕਹਾਣੀ ਲੈ ਕੇ ਹਾਜ਼ਰ ਹੋਵਾਂਗੇ ਔਰ ਤੁਸੀਂ ਪਿਆਰ ਸਪੋਰਟ ਦਿੰਦੇ ਰਹੋ TRUE TALKS WITH JOT ਨੂੰ। ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।